ਇਹ ਪਕੌੜੇ ਖਾਣ ਵਿੱਚ ਇੰਨੇ ਜ਼ਿਆਦਾ ਟੇਸਟੀ ਬਣਦੇ ਨੇ, ਜਦੋਂ ਤੁਸੀਂ ਇੱਕ ਵਾਰੀ ਬਣਾ ਕੇ ਖਵਾਤੇ ਤਾਂ ਬਾਰ-ਬਾਰ ਇਹਦੀ ਡਿਮਾਂਡ ਹੋਇਆ ਕਰੂਗੀ ਤੇ ਹਰ ਕੋਈ ਇਹਦੀ ਰੈਸਪੀ ਤੁਹਾਡੇ ਤੋਂ ਜ਼ਰੂਰ ਪੁੱਛੂਗਾ। ਅਲੱਗ ਸਵਾਦ ਹੈ, ਅਲੱਗ ਤਰੀਕਾ ਹੈ ਤੇ ਮਜ਼ੇਦਾਰ ਇੰਨੇ ਹੈ, ਜਦੋਂ ਤੁਸੀਂ ਬਣਾਏ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਇਹ ਕਿਸ ਚੀਜ਼ ਤੋਂ ਬਣਾਏ ਹੈ ਤੇ ਕਿਵੇਂ ਤਿਆਰ ਕੀਤੇ ਹੈ, ਫੁੱਲ ਵੀਡੀਓ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਇੱਕ ਚਮਚ ਤੇਲ ਦਾ, ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਭੁੰਨਾਂਗੇ ਜੀਰਾ। ਜਦੋਂ ਹੀ ਜੀਰਾ ਚੰਗੀ ਤਰ੍ਹਾਂ ਭੁੰਨਿਆ ਗਿਆ, ਵਧੀਆ ਜਿਹੀ ਖੁਸ਼ਬੂ ਆਉਣ ਲੱਗ ਗਈ, ਫਿਰ ਵਿੱਚ ਪਾ ਦਿਓ ਬਰੀਕ ਕੱਟਿਆ ਹੋਇਆ ਇੱਕ ਪਿਆਜ਼, ਦੋ ਪਾਵਾਂਗੇ ਹਰੀਆਂ ਮਿਰਚਾਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ। ਜੇ ਤੁਹਾਨੂੰ ਲੱਗਿਆ ਕਿ ਪੈਨ ਜ਼ਿਆਦਾ ਗਰਮ ਹੈ, ਕਿਉਂਕਿ ਇਹਦੇ ਵਿੱਚ ਤੇਲ ਕਾਫੀ ਘੱਟ ਹੈ, ਤਾਂ ਤੁਸੀਂ ਗੈਸ ਨੂੰ ਇੱਥੇ ਬੰਦ ਕਰ ਦਿਓ। ਥੋੜ੍ਹੀ ਜਿਹੀ ਵਿੱਚ ਪਾਵਾਂਗੇ ਰਾਈ ਤਾਂ ਕਿ ਟੇਸਟ ਬੜਾ ਹੀ ਵਧੀਆ ਆਵੇ। ਇਹਨੂੰ ਤੁਸੀਂ ਜੀਰੇ ਦੇ ਨਾਲ ਵੀ ਪਕਾ ਸਕਦੇ ਹੋ, ਪਰ ਆਪਣਾ ਤੇਲ ਉੱਥੇ ਜ਼ਿਆਦਾ ਗਰਮ ਸੀ, ਆਪਾਂ ਨਹੀਂ ਪਾਈ, ਕਿਉਂਕਿ ਜੇ ਮੱਚ ਜਾਂਦੀ ਤਾਂ ਟੇਸਟ ਬਿਲਕੁਲ ਖਰਾਬ ਹੋ ਜਾਣਾ ਸੀ। ਇੱਕ ਲਾਲ ਮਿਰਚ ਨੂੰ ਆਪਾਂ ਕੱਟ ਕੇ ਪਾਇਆ, ਸੁੱਕੀ ਲਾਲ ਮਿਰਚ ਹੈ, ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਓ। ਬੀਜ ਵਗੈਰਾ ਆਪਾਂ ਇਹਦੇ ਬਿਲਕੁਲ ਨਹੀਂ ਕੱਢੇ, ਕਿਉਂਕਿ ਤਿੱਖਾ ਤਾਂ ਵਿੱਚ ਜ਼ਰੂਰੀ ਹੈ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਤਿੱਖੀ ਮਿਰਚ, ਧਨੀਆ ਪਾਊਡਰ, ਚਾਟ ਮਸਾਲਾ। ਇਹ ਥੋੜ੍ਹੇ ਜਿਹੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਸਾਰੇ ਮਸਾਲਿਆਂ ਨੂੰ ਆਪਣੇ ਟੇਸਟ ਦੇ ਅਨੁਸਾਰ ਪਾਉਣਾ ਹੈਗਾ। ਤੇਲ ਆਪਾਂ ਬਿਲਕੁਲ ਜ਼ਿਆਦਾ ਨਹੀਂ ਰੱਖਣਾ, ਇਸੇ ਤਰ੍ਹਾਂ ਹੀ ਰੱਖਣਾ ਕਿ ਜਦੋਂ ਮਸਾਲੇ ਪਾਈਏ ਤਾਂ ਬਿਲਕੁਲ ਪਿਆਜ਼ ਦੇ ਨਾਲ ਹੀ ਲੱਗ ਜਾਣ, ਤੇਲ ਵਗੈਰਾ ਉੱਪਰ ਬਿਲਕੁਲ ਨਾ ਆਵੇ। ਇੱਥੇ ਪਿਆਜ਼ ਜਿਹੜੇ ਉਹ ਵੀ ਪੱਕ ਗਏ। ਉਸ ਤੋਂ ਬਾਅਦ ਵਿੱਚ ਪਾਵਾਂਗੇ ਚਾਰ ਪੰਜ ਉਬਲੇ ਹੋਏ ਆਲੂ ਤੇ ਗੈਸ ਨੂੰ ਇੱਥੇ ਆਪਾਂ ਬੰਦ ਕਰ ਦਾਂਗੇ। ਜਦੋਂ ਹੀ ਪਿਆਜ਼ ਨੂੰ ਹਲਕਾ ਜਿਹਾ ਪਕਾਇਆ ਸੀ ਤੇ ਗੈਸ ਆਪਾਂ ਉੱਥੇ ਬੰਦ ਕੀਤੀ ਸੀ। ਉਸ ਤੋਂ ਬਾਅਦ ਦੁਬਾਰਾ ਚਲਾ ਕੇ ਆਪਾਂ ਇਹਨੂੰ ਫੇਰ ਇੱਥੇ ਬੰਦ ਕਰ ਦਾਂਗੇ ਤਾਂ ਕਿ ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦਈਏ। ਇੰਨਾ ਪੈਨ ਗਰਮ ਹੈ ਕਿ ਆਰਾਮ ਨਾਲ ਸਾਰਾ ਕੁਝ ਇਹਦੇ ਵਿੱਚ ਮਿਕਸ ਹੋ ਜਾਊਗਾ। ਇਹ ਤੁਸੀਂ ਚੀਜ਼ਾਂ ਆਪਣੀ ਜ਼ਰੂਰਤ ਦੇ ਅਨੁਸਾਰ ਦੇਖ ਲੈਣੀ ਹੈ ਕਿ ਕਦੋਂ ਇਹ ਗਰਮ ਹੈ ਤੇ ਕਦੋਂ ਠੰਡਾ। ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ। ਮੇਥੀ ਦਾ ਟੇਸਟ ਬੜਾ ਹੀ ਵਧੀਆ ਆਉਂਦਾ ਤੇ ਬੜੀ ਸੋਹਣੀ ਇਹਦੀ ਖੁਸ਼ਬੂ ਆਉਂਦੀ ਹੈ। ਚੰਗੀ ਤਰ੍ਹਾਂ ਮੈਸ਼ਰ ਨਾਲ ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ ਇੱਕ ਪਲੇਟ ਵਿੱਚ ਕੱਢ ਕੇ ਸਾਈਡ ਤੇ ਰੱਖ ਦਿਓ ਤਾਂ ਕਿ ਇਹ ਹਲਕਾ ਠੰਡਾ ਹੋ ਜੇ। ਜ਼ਿਆਦਾ ਗਰਮ ਦੇ ਆਪਾਂ ਇਹ ਪਕੌੜੇ ਤਿਆਰ ਨਹੀਂ ਕਰਾਂਗੇ। ਆਲੂ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਹੈ ਤਾਂ ਕਿ ਇਹਨਾਂ ਵਿੱਚ ਗੱਠ ਵਗੈਰਾ ਬਿਲਕੁਲ ਨਾ ਹੋਵੇ। ਜਿੰਨਾ ਇਹ ਪਲੇਨ ਜਾਂ ਮਟੀਰੀਅਲ ਹੋਊਗਾ, ਓਨੇ ਜ਼ਿਆਦਾ ਟੇਸਟੀ ਇਹ ਪਕੌੜੇ ਬਣਨਗੇ। ਅੱਜ ਦੇ ਪਕੌੜੇ ਥੋੜ੍ਹੇ ਜਿਹੇ ਅਲੱਗ ਹੈ ਤੇ ਬਹੁਤ ਹੀ ਮਜ਼ੇਦਾਰ ਬਣਨਗੇ। ਰੈਸਪੀ ਵਧੀਆ ਲੱਗੀ ਜਾਂਦੀ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਤੇ ਸਭ ਤੋਂ ਜ਼ਰੂਰੀ ਚੀਜ਼ ਇਹਦੇ ਲਈ ਪਾਲਕ ਦੇ ਪੱਤੇ। ਪਾਲਕ ਪਨੀਰ ਤੁਸੀਂ ਖਾਂਦੇ ਹੀ ਰਹਿੰਦੇ ਹੋ, ਪਾਲਕ ਦੇ ਪਕੌੜੇ ਵੀ ਖਾਂਦੇ ਹੋ, ਪਰ ਇਸ ਤਰੀਕੇ ਨਾਲ ਤੁਸੀਂ ਕਦੇ ਨਹੀਂ ਬਣਾਏ ਹੋਣੇ। ਛੋਟੇ ਛੋਟੇ ਜਿਹੇ ਪਾਲਕ ਦੇ ਪੱਤੇ ਲੈ ਕੇ ਚੰਗੀ ਤਰ੍ਹਾਂ ਧੋ ਲਿਓ ਤੇ ਇੱਕ ਕੱਪੜੇ ਦੇ ਉੱਪਰ ਉਹਨੂੰ ਸੁਕਾ ਲਿਓ। ਜੇ ਤੁਸੀਂ ਐਟ ਏ ਟਾਈਮ ਇਹ ਸਾਰਾ ਕੁਝ ਕਰ ਰਹੇ ਹੋ ਤਾਂ ਕਿਸੇ ਕੱਪੜੇ ਨਾਲ ਉਹਨਾਂ ਨੂੰ ਪੂੰਝ ਲਿਓ, ਮਤਲਬ ਉਹ ਗਿੱਲੇ ਬਿਲਕੁਲ ਨਹੀਂ ਹੋਣੇ ਚਾਹੀਦੇ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਦੋ ਕੱਪ ਬੇਸਨ ਦੇ ਤੇ ਸਿੰਪਲ ਜਿਹੇ ਉਹਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਉਹਦੇ ਵਿੱਚ ਪਾਵਾਂਗੇ ਆਪਾਂ ਅਜਵੈਣ। ਇਹਨੂੰ ਹੱਥਾਂ ਨਾਲ ਮਸਲ ਕੇ ਚੰਗੀ ਤਰ੍ਹਾਂ ਵਿੱਚ ਪਾਇਓ। ਇੱਕ ਚਮਚੇ ਦੇ ਵਿੱਚ ਤੁਸੀਂ ਘਿਓ ਜਾਂ ਤੇਲ ਦਾ ਵੀ ਪਾ ਸਕਦੇ ਹੋ, ਕਿਉਂਕਿ ਮੈਂ ਇੱਥੇ ਭੁੱਲ ਗਈ ਸੀ, ਤੁਹਾਨੂੰ ਦੱਸ ਰਹੀ ਹਾਂ। ਉਸ ਤੋਂ ਬਾਅਦ ਜ਼ਰੂਰਤ ਅਨੁਸਾਰ ਪਾਇਓ ਨਮਕ, ਫਿਰ ਪਾਵਾਂਗੇ ਹਲਦੀ, ਤਿੱਖੀ ਮਿਰਚ, ਧਨੀਆ ਪਾਊਡਰ, ਉਹੀ ਸਿੰਪਲ ਮਸਾਲੇ ਜਿਹੜੇ ਆਪਾਂ ਆਲੂਆਂ ਵਿੱਚ ਮਿਕਸ ਕੀਤੇ ਸੀ। ਚਾਟ ਮਸਾਲਾ ਵਗੈਰਾ ਇਹਦੇ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਉਹਨੂੰ ਤੁਸੀਂ ਪਹਿਲਾਂ ਆਲੂਆਂ ਵਿੱਚ ਹੀ ਮਿਕਸ ਕਰਨਾ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ। ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਬੇਸਣ ਦੀਆਂ ਗੱਠਾਂ ਬਣ ਜਾਣਗੀਆਂ। ਜਿਹੜਾ ਇਹ ਤੁਸੀਂ ਪੇਸਟ ਤਿਆਰ ਕਰ ਰਹੇ ਹੋ ਬਿਲਕੁਲ ਸਮੂਥ ਜਿਹਾ ਹੋਣਾ ਚਾਹੀਦਾ, ਮਤਲਬ ਇਹਦੇ ਵਿੱਚ ਕੋਈ ਵੀ ਗੱਠ ਵਗੈਰਾ ਬਿਲਕੁਲ ਨਾ ਹੋਵੇ। ਲਗਾਤਾਰ ਤਿੰਨ ਤੋਂ ਚਾਰ ਮਿੰਟ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਤੁਸੀਂ ਇੱਕੋ ਸਾਰ ਹਿਲਾਉਣਾ ਤੇ ਇੰਨਾ ਜ਼ਿਆਦਾ ਵਧੀਆ ਇਹ ਬੈਟਰ ਤਿਆਰ ਹੋ ਜਾਊਗਾ ਕਿ ਬਹੁਤ ਹੀ ਮਜ਼ੇਦਾਰ ਇਹਦੇ ਪਕੌੜੇ ਬਣ ਕੇ ਤਿਆਰ ਹੋਣਗੇ। ਉਸ ਤੋਂ ਬਾਅਦ ਆਪਾਂ ਲਵਾਂਗੇ ਪਾਲਕ ਦੇ ਪੱਤੇ, ਇਹਨੂੰ ਕਿਸੇ ਵੀ ਚੀਜ਼ ਤੇ ਤੁਸੀਂ ਵਿਛਾ ਲਿਓ। ਫਿਰ ਲਈ ਆਪਾਂ ਟਮੈਟੋ ਸੌਸ, ਜੇ ਜ਼ਿਆਦਾ ਤਿੱਖਾ ਪਸੰਦ ਹੈ ਤੁਸੀਂ ਇੱਥੇ ਪਾਸਤਾ ਸੌਸ ਵੀ ਲੈ ਸਕਦੇ ਹੋ। ਕਿਸੇ ਵੀ ਬਰੱਸ਼ ਵਗੈਰਾ ਨਾਲ ਹੌਲੀ ਹੌਲੀ ਪੱਤਿਆਂ ਤੇ ਲਗਾ ਲਿਓ, ਚਮਚ ਦੀ ਵਰਤੋਂ ਨਾ ਕਰਿਓ ਕਿਉਂਕਿ ਪੱਤੇ ਜਦੋਂ ਆਪਾਂ ਧੋ ਲੈਂਦੇ ਹਾਂ ਸੌਫਟ ਹੋ ਜਾਂਦੇ ਆ, ਜੇ ਚਮਚ ਲਗਾ ਲਿਆ ਤਾਂ ਫਟ ਜਾਣਗੇ ਤੇ ਟੁੱਟ ਵੀ ਸਕਦੇ ਆ। ਫਿਰ ਬਰੱਸ਼ ਦੇ ਨਾਲ ਲਗਾਵਾਂਗੇ ਹਲਕੀ ਹਲਕੀ ਜੀ ਸੌਸ। ਉਸ ਤੋਂ ਬਾਅਦ ਆਪਾਂ ਆਲੂ ਵਾਲਾ ਸਾਰਾ ਮਟੀਰੀਅਲ ਥੋੜ੍ਹਾ ਥੋੜ੍ਹਾ ਇਹਨਾਂ ਵਿੱਚ ਭਰਾਂਗੇ, ਪਰ ਇਹ ਵੀ ਆਪਾਂ ਹੱਥਾਂ ਨਾਲ ਹੀ ਸੈੱਟ ਕਰਨਾ। ਪੱਤਿਆਂ ਦੇ ਹਿਸਾਬ ਨਾਲ ਤੁਸੀਂ ਇਹਨੂੰ ਤਿਕੋਨਾ ਜਿਹਾ ਬਣਾ ਲਿਓ, ਮਤਲਬ ਉੱਪਰੋਂ ਤਿੱਖਾ ਨੀਚੋਂ ਥੋੜ੍ਹਾ ਜਿਹਾ ਚੌੜਾ, ਤੇ ਜਿਵੇਂ ਹੀ ਪੱਤੇ ਛੋਟੇ ਆ ਵੱਡੇ ਆ ਉਸ ਹਿਸਾਬ ਨਾਲ ਰੱਖਦੇ ਜਾਇਓ। ਜ਼ਿਆਦਾ ਮੋਟਾ ਵੀ ਨਾ ਰੱਖਿਓ ਤੇ ਜ਼ਿਆਦਾ ਪਤਲਾ ਵੀ ਨਾ ਰੱਖਿਓ। ਸਾਰੇ ਪੱਤਿਆਂ ਨੂੰ ਇਸ ਤਰੀਕੇ ਨਾਲ ਤੁਸੀਂ ਕਵਰ ਕਰ ਲੈਣਾ। ਉਸ ਤੋਂ ਬਾਅਦ ਆਪਾਂ ਜਿਹੜੇ ਪੱਤੇ ਇਹਦੇ ਉੱਪਰ ਰੱਖਾਂਗੇ ਤਾਂ ਉਹਦੇ ਉੱਪਰ ਵੀ ਤੁਸੀਂ ਹਲਕੀ ਹਲਕੀ ਸੌਸ ਜ਼ਰੂਰ ਲਗਾ ਲਿਓ। ਸੌਸ ਲਗਾ ਕੇ ਫਿਰ ਇਹਦੇ ਉੱਪਰ ਰੱਖ ਦਿਓ, ਪਰ ਇਹ ਤੁਸੀਂ ਸਿੱਧੀ ਸਾਈਡ ਤੇ ਰੱਖਣਾ, ਜਿਹੜਾ ਜਿੱਥੋਂ ਇਹ ਰੁੱਖਾ ਜਿਹਾ ਹੁੰਦਾ ਉੱਥੇ ਤੁਸੀਂ ਸੌਸ ਵਗੈਰਾ ਨਾ ਲਗਾਇਓ ਤੇ ਇਹਦੇ ਉੱਪਰ ਉਲਟਾ ਰੱਖ ਦਿਓ। ਇਸੇ ਤਰ੍ਹਾਂ ਹੀ ਇਹ ਮਜ਼ੇਦਾਰ ਪਕੌੜੇ ਬਣ ਕੇ ਤਿਆਰ ਹੋਣਗੇ। ਤਰੀਕਾ ਥੋੜ੍ਹਾ ਜਿਹਾ ਅਲੱਗ ਹੈ, ਪਰ ਜਦੋਂ ਤੁਸੀਂ ਬਣਾਓਗੇ ਟੇਸਟੀ ਵੀ ਬੜੇ ਬਣਨਗੇ ਤੇ ਬਣਾਉਣ ਵਿੱਚ ਮਜ਼ਾ ਵੀ ਬਹੁਤ ਜ਼ਿਆਦਾ ਆਊਗਾ। ਉਸੇ ਸਾਈਜ਼ ਦੇ ਪੱਤਿਆਂ ਨਾਲ ਆਪਾਂ ਇਹਨਾਂ ਨੂੰ ਕਵਰ ਕਰਤਾ। ਤੇ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਮੈਨੂੰ ਕਮੈਂਟ ਕਰਕੇ ਦੱਸਿਓ, ਤੇ ਆਲੂ ਪਾਲਕ ਦੀ ਇਹ ਨਵੀਂ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਕਿਹਨਾਂ ਕਿਹਨਾਂ ਨੇ ਇਸ ਤਰੀਕੇ ਨਾਲ ਪਕੌੜੇ ਬਣਾਏ ਹੈ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਉਸ ਤੋਂ ਬਾਅਦ ਜੀ ਸਿੰਪਲ ਪੱਤੇ ਦੇ ਉੱਪਰ ਤੁਸੀਂ ਸੌਸ ਲਗਾ ਕੇ ਇਸ ਤਰੀਕੇ ਨਾਲ ਫੋਲਡ ਕਰ ਸਕਦੇ ਹੋ ਜੇ ਤੁਸੀਂ ਸਿੰਪਲ ਤਰੀਕੇ ਦੇ ਤਿਆਰ ਕਰਨੇ ਆ। ਵੈਸੇ ਇਹ ਤਰੀਕਾ ਸਭ ਤੋਂ ਬੈਸਟ ਹੈ, ਨਵਾਂ ਹੈ ਤੇ ਦੇਖਣ ਵਿੱਚ ਵੀ ਵਧੀਆ ਲੱਗਦਾ। ਫਿਰ ਆਪਣਾ ਬੇਸਣ ਵਾਲਾ ਪੇਸਟ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜ੍ਹਾ ਹੈ। ਦਸ ਕੁ ਮਿੰਟਾਂ ਲਈ ਇਹਨੂੰ ਤੁਸੀਂ ਰੈਸਟ ਤੇ ਰੱਖਿਓ ਤਾਂ ਕਿ ਬੇਸਣ ਚੰਗੀ ਤਰ੍ਹਾਂ ਫੁੱਲ ਜੇ। ਉਸ ਤੋਂ ਬਾਅਦ ਜੀ ਆਪਾਂ ਪਾਲਕ ਨੂੰ ਇਹਦੇ ਵਿੱਚ ਕਰਾਂਗੇ ਡਿੱਪ, ਤੇ ਤੇਲ ਨੂੰ ਆਪਾਂ ਕੀਤਾ ਗਰਮ। ਗਰਮ ਤੇਲ ਫੁੱਲ ਨਹੀਂ ਕਰਨਾ, ਇਹਨੂੰ ਮੀਡੀਅਮ ਜਿਹਾ ਰੱਖਣਾ ਤੁਸੀਂ, ਤੇ ਇਹਦੇ ਵਿੱਚ ਤੁਸੀਂ ਪਕੌੜੇ ਪਾ ਦੇਣੇ ਹੈਗੇ ਤੇ ਇੱਕ ਮਿੰਟ ਬਾਅਦ ਹੀ ਇਹਦੀ ਉਲਟ ਪਲਟ ਕਰ ਦਿਓ ਕਿਉਂਕਿ ਆਲੂ ਵਗੈਰਾ ਵਿੱਚ ਬਿਲਕੁਲ ਪੱਕੇ ਹੋਏ ਹੈ। ਕੱਲੀ ਆਪਾਂ ਜਿਹੜੀ ਬੇਸਣ ਦੀ ਪਤਲੀ ਜਿਹੀ ਪਰਤ ਇਹਦੇ ਉੱਪਰ ਚੜਾਈ ਹੈ ਉਹਨੂੰ ਪਕਾਉਣਾ। ਗੈਸ ਦੀ ਫਲੇਮ ਮੀਡੀਅਮ ਰੱਖਿਓ, ਤੇਲ ਜ਼ਿਆਦਾ ਗਰਮ ਵਿੱਚ ਨਾ ਪਾਇਓ, ਨਹੀਂ ਤਾਂ ਬੇਸਣ ਨੇ ਕਾਲਾ ਹੋ ਜਾਣਾ ਤੇ ਟੇਸਟ ਬਿਲਕੁਲ ਖਰਾਬ ਹੋ ਜਾਣਾ।
ਦੋ ਤੋਂ ਤਿੰਨ ਮਿੰਟ ਦੇ ਵਿੱਚ ਹੀ ਇਹ ਪਕੌੜੇ ਬਣ ਕੇ ਤਿਆਰ ਹੋ ਜਾਣਗੇ। ਉਸ ਤੋਂ ਬਾਅਦ ਤੁਸੀਂ ਇਹਨੂੰ ਬਾਹਰ ਕੱਢ ਲਿਓ। ਉਸੇ ਤਰੀਕੇ ਨਾਲ ਹੀ ਆਪਾਂ ਦੂਜੇ ਪਕੌੜਿਆਂ ਨੂੰ ਡਿਪ ਕਰਕੇ ਇਹਦੇ ਵਿੱਚ ਪਾ ਦਾਂਗੇ। ਬਚੇ ਹੋਏ ਬੇਸਨ ਦੇ ਵਿੱਚ ਚਾਹੇ ਤੁਸੀਂ ਆਲੂ ਕੱਟ ਕੇ ਪਾ ਲਿਓ, ਜਿੱਦਾਂ ਤੁਹਾਡਾ ਦਿਲ ਕਰੇ ਉਹਨੂੰ ਉਵੇਂ ਹੀ ਵਰਤ ਲਿਓ। ਵੈਸੇ ਤੁਸੀਂ ਓਨਾ ਕੁ ਮਟੀਰੀਅਲ ਤਿਆਰ ਕਰਿਓ ਜਿੰਨੀ ਕੁ ਤੁਹਾਨੂੰ ਜ਼ਰੂਰਤ ਹੈ। ਇੱਕ ਮਿੰਟ ਬਾਅਦ ਆਪਾਂ ਇਹਨਾਂ ਦੀ ਉਲਟ ਪਲਟ ਕੀਤੀ ਤੇ ਮਜ਼ੇਦਾਰ ਪਕੌੜੇ ਜਿਹੜੇ ਬਣ ਕੇ ਤਿਆਰ ਹੋ ਗਏ। ਰੈਸਪੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਹੀ ਇਹ ਪਕੌੜੇ ਦਾ ਮਜ਼ਾ ਲੈ ਸਕਣ। ਤੇ ਉਸ ਤੋਂ ਬਾਅਦ ਜਦੋਂ ਹੀ ਆਪਾਂ ਇਹ ਪਕੌੜਿਆਂ ਨੂੰ ਸਰਵ ਕਰਨਾ, ਤੁਸੀਂ ਟੋਮੈਟੋ ਸੌਸ ਨਾਲ ਕਰੋ, ਗ੍ਰੀਨ ਸੌਸ ਨਾਲ ਕਰੋ ਜਾਂ ਫਿਰ ਪਾਸਤਾ ਤਿੱਖੀ ਸੌਸ ਨਾਲ ਖਾ ਸਕਦੇ ਹੋ। ਵੈਸੇ ਕੋਈ ਜ਼ਰੂਰਤ ਨਹੀਂ, ਆਪਾਂ ਇਹਦੇ ਵਿੱਚ ਵੀ ਸੌਸ ਲਗਾਈ ਹੋਈ ਹੈ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਜਿਹੇ ਪਕੌੜੇ ਬਣ ਕੇ ਤਿਆਰ ਹੈ ਤੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਮੈਨੂੰ ਵਿਸ਼ਵਾਸ ਹੈ ਕਿ ਹਰ ਇੱਕ ਨੂੰ ਬੜੇ ਹੀ ਪਸੰਦ ਆਉਣਗੇ। ਬਹੁਤ ਜ਼ਿਆਦਾ ਟੇਸਟੀ ਤੇ ਮਜ਼ੇਦਾਰ ਜੇ ਪਾਲਕ ਆਲੂ ਦੇ ਪਕੌੜਿਆਂ ਦੀ ਰੈਸਪੀ ਕਿਹੋ ਜਿਹੀ ਲੱਗੀ, ਕਮੈਂਟ ਵੀ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਮੇਰੀ ਫੁੱਲ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।